ਜਸਟਿਸ ਫਾਰ ਸਿੱਧੂ ਮੂਸੇਵਾਲਾ, ਇਨਸਾਫ ਹੀ ਮੰਗਦੇ ਆ ਜੀ। ਅੱਜ ਮੈਨੂੰ ਇੱਕ ਵੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ ਚੀਰ ਗਈ। ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ, ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ, ਪਰ ਮੈਂ ਆਪਦੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ। ਐਦੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ, ਅੱਜ ਦੇ ਇਸ ਬਰਸੀ ਤੇ ਹੋ ਨਹੀਂ ਸਕਦਾ। ਇੱਕ ਜਦੋਂ ਮਾਂ-ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੀ ਜਾਵੇ, ਅਸੀਂ ਹੋ ਲਾਂਗੇ, ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਵਾਂਗੇ, ਐਦੋਂ ਗਾਹਾਂ ਤੇ ਕੋਈ ਗੱਲ ਹੋ ਹੀ ਨਹੀਂ ਸਕਦੀ।
ਛੋਟੇ ਸ਼ੁਭ ਨੂੰ ਮਿਲੇ ਹੋ ਤੁਸੀਂ, ਕਿਸ ਤਰੀਕੇ ਨਾਲ ਦੇਖਦੇ ਹੋ? ਬਿਲਕੁਲ ਹੂਬਹੂ ਸਿੱਧੂ ਦੀ ਕਾਪੀ ਲੱਗਦੀ।
ਲੰਮੀਆਂ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ, ਸਿੱਧੂ ਵਾਂਗੂ ਤਰੱਕੀ ਜ਼ਰੂਰ ਕਰੇ, ਪਰ ਉਹ ਤੇ ਬੁਰਾ ਸਾਇਆ ਕੋਈ ਨਾ, ਹਰ ਤਕਲੀਫ ਤੋਂ ਬਚ ਕੇ ਰਹੇ।
ਇਨਸਾਫ 'ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ 'ਚ?
ਆਹੀ ਕਾਰਨ ਲਈ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ, ਕੀ ਕਾਰਨ ਹੈ। ਇਹੀ ਕਾਰਨ ਤਾਂ ਸਮਝ ਹੀ ਨਹੀਂ ਆਇਆ। ਇਹ ਕਾਰਨ ਜਿੱਦਣ ਸਮਝ ਆ ਗਿਆ, ਉਦਣ ਇਨਸਾਫ ਮਿਲ ਜੂਗਾ।
ਬੜੀ ਲੋਕਾਂ ਤੇ ਛਵੀ ਛੱਡ ਕੇ ਗਿਆ, ਡਾਊਨ ਟੂ ਅਰਥ ਸੀ, ਮਿੱਟੀ ਨਾਲ ਜੋੜ ਗਿਆ ਛੋਟੇ ਛੋਟੇ ਬੱਚਿਆਂ ਨੂੰ, ਕਿਵੇਂ ਦੇਖਦੇ ਹੋ?
ਬਥੇਰਿਆਂ ਨੂੰ ਰੋਟੀ ਪਾ ਗਿਆ ਜੀ। ਬਹੁਤ ਜਿਹੜਾ ਸਭ ਤੋਂ ਵਧੀਆ ਕੰਮ ਹੈ, ਆਪਾਂ ਕਹਿੰਦੇ ਹੁੰਦੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ, ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ। ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ, ਉਹਦੇ ਮਗਰ ਹਜ਼ਾਰ ਜਣੇ ਨੇ, ਪਤਾ ਨਹੀਂ ਕਿੰਨਿਆਂ ਨੂੰ, ਕਿੰਨਿਆਂ ਦਾ ਉਹ ਭਲਾ ਕਰ ਗਿਆ।
ਓਕੇ।
ਜਸਟਿਸ ਫਾਰ ਸਿੱਧੂ ਮੂਸੇਵਾਲਾ, ਇਨਸਾਫ ਹੀ ਮੰਗਦੇ ਆ ਜੀ। ਅੱਜ ਮੈਨੂੰ ਇੱਕ ਵੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ ਚੀਰ ਗਈ। ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ, ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ, ਪਰ ਮੈਂ ਆਪਦੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ। ਐਦੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ, ਅੱਜ ਦੇ ਇਸ ਬਰਸੀ ਤੇ ਹੋ ਨਹੀਂ ਸਕਦਾ। ਇੱਕ ਜਦੋਂ ਮਾਂ-ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੀ ਜਾਵੇ, ਅਸੀਂ ਹੋ ਲਾਂਗੇ, ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਵਾਂਗੇ, ਐਦੋਂ ਗਾਹਾਂ ਤੇ ਕੋਈ ਗੱਲ ਹੋ ਹੀ ਨਹੀਂ ਸਕਦੀ।
ਛੋਟੇ ਸ਼ੁਭ ਨੂੰ ਮਿਲੇ ਹੋ ਤੁਸੀਂ, ਕਿਸ ਤਰੀਕੇ ਨਾਲ ਦੇਖਦੇ ਹੋ? ਬਿਲਕੁਲ ਹੂਬਹੂ ਸਿੱਧੂ ਦੀ ਕਾਪੀ ਲੱਗਦੀ।
ਲੰਮੀਆਂ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ, ਸਿੱਧੂ ਵਾਂਗੂ ਤਰੱਕੀ ਜ਼ਰੂਰ ਕਰੇ, ਪਰ ਉਹ ਤੇ ਬੁਰਾ ਸਾਇਆ ਕੋਈ ਨਾ, ਹਰ ਤਕਲੀਫ ਤੋਂ ਬਚ ਕੇ ਰਹੇ।
ਇਨਸਾਫ 'ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ 'ਚ?
ਆਹੀ ਕਾਰਨ ਲਈ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ, ਕੀ ਕਾਰਨ ਹੈ। ਇਹੀ ਕਾਰਨ ਤਾਂ ਸਮਝ ਹੀ ਨਹੀਂ ਆਇਆ। ਇਹ ਕਾਰਨ ਜਿੱਦਣ ਸਮਝ ਆ ਗਿਆ, ਉਦਣ ਇਨਸਾਫ ਮਿਲ ਜੂਗਾ।
ਬੜੀ ਲੋਕਾਂ ਤੇ ਛਵੀ ਛੱਡ ਕੇ ਗਿਆ, ਡਾਊਨ ਟੂ ਅਰਥ ਸੀ, ਮਿੱਟੀ ਨਾਲ ਜੋੜ ਗਿਆ ਛੋਟੇ ਛੋਟੇ ਬੱਚਿਆਂ ਨੂੰ, ਕਿਵੇਂ ਦੇਖਦੇ ਹੋ?
ਬਥੇਰਿਆਂ ਨੂੰ ਰੋਟੀ ਪਾ ਗਿਆ ਜੀ। ਬਹੁਤ ਜਿਹੜਾ ਸਭ ਤੋਂ ਵਧੀਆ ਕੰਮ ਹੈ, ਆਪਾਂ ਕਹਿੰਦੇ ਹੁੰਦੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ, ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ। ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ, ਉਹਦੇ ਮਗਰ ਹਜ਼ਾਰ ਜਣੇ ਨੇ, ਪਤਾ ਨਹੀਂ ਕਿੰਨਿਆਂ ਨੂੰ, ਕਿੰਨਿਆਂ ਦਾ ਉਹ ਭਲਾ ਕਰ ਗਿਆ।
ਓਕੇ।